ਦੀਪਕ ਜੀ, ਸਵਾਗਤ ਹੈ ਤੁਹਾਡਾ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵਿਜੇ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਦੀਪਕ ਜੀ, ਗੱਲ ਕਰਦੇ ਹਾਂ ਤਰਨ ਤਾਰਨ ਤੋਂ ਸ਼ੁਰੂ। ਜਿੱਤ ਤੇ ਹੋਈ ਹੈ ਆਮ ਆਦਮੀ ਪਾਰਟੀ ਦੀ, ਪਰ ਵਾਪਸੀ ਹੋ ਰਹੀ ਹੈ Akali Dal ਦੀ।
ਵਿਜੇ ਜੀ, ਪਿਛਲੇ ਲਗਾਤਾਰ ਕੁਝ ਦਿਨਾਂ ਤੋਂ ਚੋਣਾਂ ਤੋਂ ਲੈ ਕੇ ਨਤੀਜਿਆਂ ਤੱਕ ਆਪਾਂ ਲਗਾਤਾਰ ਇਹ ਗੱਲ ਕਰਦੇ ਆਏ ਹਾਂ ਕਿ ਇਸ ਵਾਰ ਸੱਤਾਧਾਰੀ ਧਿਰ ਤੇ ਪੰਥਕ ਧਿਰ ਦੇ ਵਿੱਚ ਮੁਕਾਬਲਾ ਤੇ Akali Dal ਨੇ ਅਖੀਰ ਤੱਕ ਆਉਂਦਿਆਂ ਆਉਂਦਿਆਂ ਇਸ ਨੂੰ ਤਿਕੋਣਾ ਬਣਾ ਲਿਆ।
ਹੂੰ ਹੂੰ
ਆਪਾਂ ਲਗਾਤਾਰ ਗੱਲ ਕਰਦੇ ਆਏ ਹਾਂ ਕਿ ਸ਼੍ਰੋਮਣੀ Akali Dal ਨੇ ਬਹੁਤ ਗੇਨ ਕੀਤਾ ਇਹਨਾਂ ਚੋਣਾਂ ਦੇ ਵਿੱਚ, ਜਿਵੇਂ ਸੁਖਬੀਰ ਬਾਦਲ ਨੇ ਕੰਮ ਕੀਤਾ, ਉਸ ਨੇ ਆਪਣੀ ਪਾਰਟੀ ਨੂੰ ਮੁੱਖ ਮੁਕਾਬਲੇ 'ਚ ਲਿਆ ਖੜਾ ਕੀਤਾ।
ਜੀ।
ਔਰ ਨਤੀਜੇ ਉਸ ਗੱਲ ਦੀ ਗਵਾਹੀ ਭਰਦੇ ਨੇ ਕਿ ਇੱਕ ਵਾਰ ਤਾਂ ਸੱਤਾਧਾਰੀ ਧਿਰ ਨੂੰ ਤਰੇਲੀਆਂ ਆ ਗਈਆਂ ਸੀ ਜਦੋਂ ਪਹਿਲੀਆਂ ਪਹਿਲੇ ਤਿੰਨ ਗੇੜ ਦੇ ਵਿੱਚ Akali Dal ਦੀ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਰੰਧਾਵਾ ਮੂਹਰੇ ਰਹੀ। ਪਹਿਲੇ ਦੋ ਗੇੜ 'ਚ ਤਾਂ ਉਹਨੇ ਲੀਡ ਹੀ ਲਈ, ਤੀਏ ਗੇੜ 'ਚ ਉਹਦੀ ਲੀਡ ਬੇਸ਼ੱਕ ਘਟੀ ਪਰ ਉਹ ਮੂਹਰੇ ਰਹੀ।
ਹੂੰ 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 ਹੂੰ
ਸੋ ਇੱਕ ਤਰ੍ਹਾਂ ਨਾਲ ਇਹ ਸਥਿਤੀ ਰਹੀ। ਹੁਣ ਉਹਦੇ ਵਿੱਚੋਂ ਨਤੀਜੇ ਸਾਡੇ ਸਾਹਮਣੇ ਨੇ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸੰਧੂ ਹੋਰੀ ਬਿਆਲੀ ਹਜ਼ਾਰ ਛੇ ਸੌ ਉਣੰਜਾ ਵੋਟਾਂ ਲੈ ਗਏ ਤੇ ਦੂਸਰੇ ਨੰਬਰ ਤੇ ਸ਼੍ਰੋਮਣੀ Akali Dal ਦੀ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਰੰਧਾਵਾ ਹੋਰੀ ਤੀਹ ਹਜ਼ਾਰ ਪੰਜ ਸੌ ਅਠਵੰਜਾ ਵੋਟਾਂ ਲੈ ਗਏ।
ਜੀ ਜੀ।
ਇੰਜ ਬਾਰਾਂ ਹਜ਼ਾਰ ਇਕਾਨਵੇਂ ਵੋਟਾਂ ਦੇ ਨਾਲ ਹਰਮੀਤ ਸੰਧੂ ਹੋਰੀ ਜਿੱਤ ਗਏ ਤੇ ਪੰਥਕ ਉਮੀਦਵਾਰ ਦੇ ਤੌਰ ਤੇ ਮਨਦੀਪ ਸਿੰਘ ਖਾਲਸਾ ਉੱਨੀ ਹਜ਼ਾਰ ਛੇ ਸੌ ਵੀਹ ਵੋਟਾਂ ਲੈ ਕੇ ਤੀਜੇ ਨੰਬਰ ਤੇ ਰਹੇ।
ਹੂੰ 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 ਹੂੰ
ਹੁਣ ਆਮ ਆਦਮੀ ਪਾਰਟੀ ਤਾਂ ਇਸ ਗੱਲ ਨੂੰ ਅੱਜ ਬਾਗੋ ਬਾਗ ਹੈ ਕਿ ਠੀਕ ਹੈ ਵੀ ਅਸੀਂ ਚੋਣ ਜਿੱਤ ਲਈ,
ਜੀ।
ਪਰ ਬਿਲਕੁਲ ਤੁਹਾਡੀ ਗੱਲ ਦਰੁਸਤ ਹੈ ਕਿ ਨਤੀਜਿਆਂ ਦੇ ਹਵਾਲੇ ਨਾਲ ਚਾਹੇ ਉਹ ਜਿੱਤੇ ਹੋਣ, ਪਰ Akali Dal ਕਹਿੰਦਾ ਅਸੀਂ ਜਿੱਤੇ ਹਾਂ।
ਹੂੰ ਹੂੰ
ਜੇ ਇਸ ਹਵਾਲੇ ਨਾਲ ਸਮਝਣਾ ਕਿ ਇਹਦਾ ਮਤਲਬ ਕੀ ਆ, ਇਹਦਾ ਮਤਲਬ ਇਹ ਹੈ ਕਿ Akali Dal ਨੂੰ ਕੋਈ ਪਹਿਲਾਂ ਇਸ ਗਿਣਤੀ ਮਿਣਤੀ 'ਚ ਨਹੀਂ ਰੱਖ ਰਿਹਾ ਸੀਗਾ ਕਿ ਉਹ ਜਿੱਤਣਗੇ ਜਾਂ ਨਹੀਂ।
ਜੀ।
ਪਰ ਆਪਾਂ ਇਹ ਗੱਲ ਲਗਾਤਾਰ ਕਰਦੇ ਹਾਂ ਕਿ ਪੰਦਰਾਂ ਦੇ ਪੰਦਰਾਂ ਉਮੀਦਵਾਰ ਚੋਣ ਤਾਂ ਜਿੱਤਣ ਲਈ ਉਹ ਲੜ ਰਹੇ ਨੇ, ਪਰ ਪਹਿਲੇ ਮੁਕਾਬਲੇ ਜਿਹੜੇ ਤਿੰਨ ਨੇ ਜਾਂ ਪੰਦਰਾਂ ਦੀ ਵੀ ਹਵਾਲੇ ਜੇ ਆਪਾਂ ਗੱਲ ਕਰੀਏ ਤਾਂ ਇੱਕ ਦੌੜ ਤਾਂ ਉਹ ਹੈ ਕਿ ਪਹਿਲੇ ਨੰਬਰ ਤੇ ਕੌਣ ਹੋਊਗਾ, ਚੋਣ ਕੌਣ ਜਿੱਤੂਗਾ।
ਹੂੰ ਹੂੰ ਜੀ।
ਪਰ ਇੱਕ ਮੁਕਾਬਲਾ ਆਪਾਂ ਲਗਾਤਾਰ ਗੱਲ ਕੀਤੀ ਕਿ Akali Dal ਬਾਦਲ ਔਰ ਸਾਂਝੇ ਪੰਥਕ ਉਮੀਦਵਾਰ ਦੇ ਵਿਚਾਲੇ ਆ ਕਿ ਪ੍ਰਵਾਨ ਕਿਹਨੇ ਚੜਨਾ, ਕਿਉਂਕਿ ਉਧਰ ਮਾਨ ਦਲ ਵੀ ਹੈ, ਉਧਰ ਅੰਮ੍ਰਿਤਪਾਲ ਵਾਲੀ ਧਿਰ ਵਾਰਸ ਪੰਜਾਬ ਦੇ ਵੀ ਹੈ, ਉਧਰ ਪੁਨਰ ਸੁਰਜੀਤ Akali Dal ਵੀ ਹੈ ਤੇ ਹੋਰ ਪੰਥਕ ਧਿਰਾਂ ਵੀ ਨੇ। ਸੋ ਇਸ ਲਈ ਉਹ ਸਾਰੀਆਂ ਇੱਕ ਪਾਸੇ ਨੇ ਤੇ ਬਾਦਲ ਦਲ ਇੱਕ ਪਾਸੇ। ਇਸ ਲਈ ਬਾਦਲ ਦਲ ਦੀ ਕੋਸ਼ਿਸ਼ ਸੀ ਕਿ ਅਸੀਂ ਇਸ ਮੁਕਾਬਲੇ 'ਚ ਮੂਹਰੇ ਰਹੀਏ ਤੇ ਪੰਥਕ ਧਿਰ ਦੀ ਕੋਸ਼ਿਸ਼ ਸੀ ਅਸੀਂ ਮੂਹਰੇ ਰਹੀਏ, ਕਿਉਂਕਿ ਇੱਥੋਂ ਮੰਨ ਕੇ ਚੱਲ ਰਹੇ ਸੀ ਕਿ ਵੀਹ ਸੌ ਸਤਾਈ 'ਚ ਉਹੀ ਧਿਰ ਪ੍ਰਵਾਨ ਚੜੂਗੀ ਜਿਹੜੀ ਇੱਥੋਂ ਲੀਡ ਲੈ ਜਾਊਗੀ।
ਜੀ। ਜੀ।
ਸੋ ਉਹਦੇ ਲਈ ਸੁਖਬੀਰ ਬਾਦਲ ਨੇ ਜਿਵੇਂ ਹਰ ਢੰਗ ਤਰੀਕਾ ਅਪਣਾਇਆ, ਜ਼ੋਰ ਅਜ਼ਮਾਇਸ਼ ਕੀਤੀ, ਬਾਹਰੋਂ ਉਮੀਦਵਾਰ ਬਾਹਰੋਂ, ਜੇ ਆਮ ਆਦਮੀ ਪਾਰਟੀ ਬਾਹਰੋਂ ਲੈ ਕੇ ਆਇਆ ਤਾਂ Akali Dal ਵੀ ਬਾਹਰੋਂ ਲੈ ਕੇ ਆਇਆ ਉਮੀਦਵਾਰ, ਜੋ ਇਹਨਾਂ ਦਾ ਉਮੀਦਵਾਰ ਲੈ ਕੇ ਗਿਆ ਤਾਂ ਇਹ ਵੀ ਕਿਤੋਂ ਲੈ ਕੇ ਆਏ।
ਜੀ।
ਸੋ ਜੇ ਉਹਦੇ ਉੱਤੇ ਦੋਸ਼ ਲੱਗਦੇ ਸੀ ਹਰਮੀਤ ਸੰਧੂ ਉੱਤੇ ਜੀ ਕਿ ਇਹਦਾ ਢੰਗ ਤਰੀਕਾ ਅਜਿਹਾ ਰਿਹਾ ਜੀ, ਇਹਦਾ ਤਾਲੁਕਾਤ ਇਹੋ ਜਿਹੇ ਬੰਦਿਆਂ ਨਾਲ ਰਹੇ ਜੀ, ਇਹਦਾ ਕੰਮ ਕਰ ਇਹ ਰਿਹਾ ਜੀ, ਤੇ ਉਹ ਬੀਬੀ ਸੁਖਵਿੰਦਰ ਕੌਰ ਸਿੰਧੂ ਰੰਧਾਵਾ ਹੋਰਾਂ ਦੇ ਇੱਕ ਰਿਸ਼ਤੇਦਾਰ ਦੇ ਹਵਾਲੇ ਨਾਲ ਵੀ ਸੀ ਕਿ ਉਹ ਬਾਹਰੋਂ ਜੀ ਉਹਦਾ ਬੰਦਾ ਚਲਾਉਂਦਾ ਜੀ, ਉਹ ਡਰਾਉਂਦਾ ਜੀ, ਉਹ ਕਰਾਉਂਦਾ ਜੀ। ਸੋ ਕੁੱਲ ਮਿਲਾ ਕੇ ਜੋ ਵੀ ਹੋਵੇ, ਪਰ ਦੂਸਰੇ ਨੰਬਰ ਤੇ ਆਉਣਾ ਔਰ ਫਾਈਟ ਦੇਣਾ, ਜਿਮਨੀ ਚੋਣ ਦੇ ਵਿੱਚ ਫਾਈਟ ਦੇਣਾ ਤੀਹ ਹਜ਼ਾਰ ਪੰਜ ਸੌ ਅਠਵੰਜਾ ਵੋਟਾਂ ਦੇ ਵੱਲ ਨਾਲ, ਇਹਦੇ ਨਾਲ ਅਕਾਲੀ ਦਲ ਦੀ ਵਾਪਸੀ ਤਾਂ ਦਿਖੀ ਹੈ, ਪਰ ਚੁਣੌਤੀਆਂ ਇਹ ਤੋਂ ਅਗਲੀਆਂ ਜੀ।
ਹੂੰ ਜੀ।
ਚੁਣੌਤੀ ਇਹਦੀ ਇਹ ਹੈ ਕਿ ਸੱਤਾਧਾਰੀ ਧਿਰ ਦੇ ਹਵਾਲੇ ਨਾਲ ਮਨਦੀਪ ਸਿੰਘ ਤੀਏ ਨੰਬਰ ਤੇ ਆ ਕੇ ਵੀ ਕਹਿ ਰਿਹਾ ਕਿ ਜੇ ਮਿਲ ਕੇ ਲੜੇ ਹੁੰਦੇ ਤਾਂ ਨਤੀਜੇ ਹੋਰ ਹੁੰਦੇ, ਜੇ ਵੀਹ ਸੌ ਸਤਾਈ ਚ ਮਿਲ ਕੇ ਲੜੀ ਤਾਂ ਨਤੀਜੇ ਹੋਰ ਹੋਣਗੇ। ਉਹ ਇੱਥੋਂ ਤੱਕ ਵੀ ਕਹਿੰਦਾ ਕਿ ਜੇ ਮੈਂ ਨਾ ਲੜਿਆ ਹੁੰਦਾ ਤਾਂ ਅੱਜ ਅਕਾਲੀ ਦਲ ਜਿੱਤਿਆ ਹੁੰਦਾ।
ਹੂੰ
ਹੁਣ ਤੁਸੀਂ ਇਹ ਦੇਖੋ ਕਿ ਬਿਆਲੀ ਹਜ਼ਾਰ ਵੋਟ ਹੈ ਇੱਕ ਪਾਸੇ ਜੇਤੂ ਵਾਲੇ ਨੂੰ, ਦੂਏ ਨੰਬਰ ਵਾਲੇ ਨੂੰ ਤੀਹ ਹਜ਼ਾਰ ਹੈ, ਤੀਏ ਨੰਬਰ ਵਾਲੇ ਨੂੰ ਉੱਨੀ ਹਜ਼ਾਰ ਹੈ।
ਜੀ। ਹੂੰ
ਜੇ ਦੂਏ ਔਰ ਤੀਏ ਨੰਬਰ ਵਾਲੇ ਦੋਵੇਂ ਪੰਥਕ ਧਿਰ ਵਾਲੇ ਉਮੀਦਵਾਰ ਨੇ, ਮਤਲਬ ਵੋਟ ਅੱਡੋ ਅੱਡ ਥਾਂ ਪਈ ਹੈ, ਟੋਨ ਕਿਤੇ ਨਾ ਕਿਤੇ ਪੁਰਾਤਨ ਜੇ ਦੇਖੀਏ ਤਾਂ ਅਕਾਲੀ ਦਲ ਬਾਦਲ ਦਾ ਵੀ ਇਹੀ ਵਿਰਸਾ ਰਿਹਾ।
ਜੀ।
ਸੋ ਇਸ ਲਈ ਉਹ ਸਾਰੀ ਪ੍ਰਕਿਰਿਆ ਦੇ ਵਿੱਚ ਜੇ ਦੇਖੀਏ ਤਾਂ ਇਹ ਸਿੱਖ ਵੋਟ, ਪੰਥਕ ਵਿਚਾਰਧਾਰਾ ਵਾਲੀ ਵੋਟ ਜੇ ਮਿਲ ਕੇ ਹੁੰਦੀ ਤਾਂ ਇਹ ਪੰਜਾਹ ਹਜ਼ਾਰ ਤੋਂ ਉੱਪਰ ਜਾਂਦੀ ਹੈ ਜੀ, ਉਹ ਬਿਆਲੀ ਹਜ਼ਾਰ ਤੇ ਪੰਜਾਹ ਹਜ਼ਾਰ।
ਹੂੰ
ਹੁਣ ਅਜਿਹੇ ਦੇ ਵਿੱਚ ਬਾਦਲ ਦਲ ਦੇ ਲਈ ਕੋਈ ਨਵਾਂ ਰਾਹ ਖੁੱਲ ਰਿਹਾ। ਅੱਜ ਮਾਨ ਦਲ ਨੇ ਵੀ ਕਿਹਾ ਵੀ ਜੇ ਬੈਠ ਕੇ ਵਿਚਾਰ ਕਰਨੀ ਹੈ ਕਰ ਲਓ, ਜਿਹੜਾ ਉਮੀਦਵਾਰ ਹੈ ਉਹ ਵੀ ਕਹਿ ਰਿਹਾ, ਪਰ ਕੀ ਵਾਰਸ ਪੰਜਾਬ ਦੇ ਇਹਦੇ ਲਈ ਤਿਆਰ ਹੋਣਗੇ?
ਹੂੰ
ਕੀ ਇਹਦੇ ਲਈ ਪੁਨਰ ਸੁਰਜੀਤ ਅਕਾਲੀ ਦਲ ਤਿਆਰ ਹੋਊਗਾ? ਜਾਂ ਜੇ ਉਹ ਤਿਆਰ ਨੇ, ਕੀ ਸੁਖਬੀਰ ਬਾਦਲ ਲਈ ਧਿਰ ਤਿਆਰ ਹੋਊਗੀ?
ਜੀ।
ਇੱਕ ਪਾਸੇ ਤਾਂ ਇਹ ਹੈ ਕਿ ਕਹਿੰਦੇ ਸੁਖਬੀਰ ਬਾਦਲ ਨੇ ਲਕਸ਼ਮਣ ਰੇਖਾ ਖਿੱਚੀ ਹੋਈ ਆ ਕਿ ਜਿਹਨੇ ਵੀ ਆਉਣਾ ਆ ਜਾਓ, ਬਸ ਬੀਬੀ ਜਗੀਰ ਕੌਰ ਚੰਦੂ ਮਾਜਰੇ ਨੂੰ ਛੱਡ ਕੇ ਉਹ ਨਹੀਂ ਲੈਣੇ, ਬਾਕੀ ਸਾਰੇ ਲੈ ਲੈਣੇ।
ਜੀ।
ਤੇ ਪਰ ਗਿਆਨੀ ਹਰਪ੍ਰੀਤ ਸਿੰਘ ਕੀ ਉਹ ਇਕੱਲੇ ਰਹਿ ਜਾਣਗੇ? ਕੀ ਉਹਨਾਂ ਦਲ ਦੇ ਕੁਝ ਲੀਡਰ ਛੱਡ ਕੇ ਇੱਧਰ ਆਉਣ ਦੀ ਤਿਆਰੀ 'ਚ ਨੇ?
ਜੀ।
ਇਹ ਕਨਸੋਆਂ ਨੇ। ਦੂਏ ਪਾਸੇ ਕੀ ਦਲ ਬਲ ਭੰਗ ਕਰਕੇ ਇੱਧਰ ਆ ਵੀ ਸਕਦਾ ਕੋਈ? ਕੀ ਪੁਨਰ ਸੁਰਜੀਤ ਅਕਾਲੀ ਦਲ ਅੱਜ ਦੀ ਤਰੀਕ ਦੇ ਵਿੱਚ ਉਸ ਸਥਿਤੀ 'ਚ ਹੈਗਾ ਜਿਹੜਾ ਕਹਿੰਦਾ ਸੀ ਅਸੀਂ ਇੰਨੇ ਲੱਖ ਵੋਟ ਇਕੱਠੀ ਕਰ ਲਈ, ਇੰਨੇ ਲੱਖ ਮੈਂਬਰਸ਼ਿਪ ਹੋ ਗਈ? ਪਰ ਜੇ ਇਹ ਧਿਰਾਂ ਆਉਂਦੀਆਂ ਨੇ ਤੇ ਮਿਲਾ ਕੇ ਕੀ ਅਕਾਲੀ ਦਲ ਬਾਦਲ ਧਿਰ ਜਾਣਾ ਚਾਹੁੰਦਾ ਪੂਰੇ ਪੰਜਾਬ 'ਚ ਇਹਨਾਂ ਦੇ ਨਾਲ ਲੈ ਕੇ?
ਹੂੰ ਹੂੰ
ਉਹਦੇ ਲਈ ਵੀ ਸਵਾਲ ਹੈ। ਉਹ ਇੱਧਰ ਨੂੰ ਪੰਥਕ ਧਿਰਾਂ ਕੰਨੀ ਰੁਖ ਕਰਨ ਦੀ ਬਜਾਏ ਕਿਤੇ ਦਿੱਲੀ ਨੂੰ ਰੁਖ ਕਰਨ ਲਈ ਕਾਹਲਾ ਤਾਂ ਨਹੀਂ?
ਜੀ।
ਕਿਤੇ ਬੀਜੇਪੀ ਕੋਲ ਪ੍ਰਵਾਨ ਚੜ੍ਹਨ ਲਈ ਕਾਹਲਾ ਤਾਂ ਨਹੀਂ? ਸਵਾਲ ਇਹ ਵੀ ਹੈਗਾ, ਕਿਉਂਕਿ ਬੀਜੇਪੀ ਚਾਹੇ ਪੰਜਵੇਂ ਨੰਬਰ ਤੇ ਆਈ ਤੇ ਪਰ ਬੀਜੇਪੀ ਨੂੰ ਵੀ ਤਾਂ ਚੇਤੇ ਆਇਆ ਹੋਣਾ ਨਾ ਅੱਜ ਸੁਖਬੀਰ ਬਾਦਲ, ਕਿਉਂਕਿ ਉਹ ਵੀ ਤਾਂ ਲੱਭਦਾ ਫਿਰਦਾ ਨਾ ਕਿ ਕਿਹਦੇ ਨਾਲ ਆਪਾਂ ਗੱਠਜੋੜ ਕਰਨਾ।
ਹੂੰ ਹੂੰ
ਇਸ ਲਈ ਕੀ ਉਹਦੀ ਨਜ਼ਰ 'ਚ ਵੀ ਅੱਜ ਬਾਦਲ ਦਲ ਪ੍ਰਵਾਨ ਚੜ੍ਹ ਗਿਆ?
ਜੀ।
ਕੱਲ ਤੱਕ ਬਾਦਲ ਦਲ ਕਹਿੰਦੇ ਚਾਹੁੰਦਾ ਸੀ ਕਿ ਗੱਠਜੋੜ ਹੋ ਜਾਵੇ, ਕੀ ਅੱਜ ਬੀਜੇਪੀ ਵੀ ਚਾਹੂਗੀ ਕਿ ਦੋਵਾਂ ਦੀ ਲੋੜ ਚੋਂ ਇਹ ਗੱਠਜੋੜ ਉੱਧਰ ਨੂੰ ਹੋਊਗਾ? ਸੋ ਇਹ ਵੀ ਸਾਰਾ ਜਦੋਂ ਕਿ ਉਹਦੇ ਨਾਲ ਮਿਲਾ ਕੇ ਵੋਟਾਂ ਜਿੱਤਦੇ ਨਹੀਂਗੇ ਅੱਜ ਦੀ ਤਰੀਕ ਜਿਮਨੀ ਚੋਣ 'ਚ, ਮਤਲਬ ਪੰਥਕ ਧਿਰਾਂ ਦੀ ਵੋਟ ਮਿਲਾ ਕੇ ਪੰਜਾਹ ਹਜ਼ਾਰ ਹੋ ਰਹੀ ਹੈ, ਤੇ ਜੇ ਬੀਜੇਪੀ ਔਰ ਅਕਾਲੀ ਦਲ ਬਾਦਲ ਦੀ ਮਿਲਾ ਲਈਏ ਤਾਂ ਸਾਰੀ ਸੈਂਤੀ ਹਜ਼ਾਰ ਵੀ ਮਸਾਂ ਹੋ ਰਹੀ ਹੈ, ਤੀਹ ਹਜ਼ਾਰ ਪੰਜ ਸੌ ਅਠਵੰਜਾ ਤੇ ਛੇ ਹਜ਼ਾਰ ਦੋ ਸੌ ਉਨਤਾਲੀ, ਸੋ ਮਤਲਬ ਛੱਤੀ ਹਜ਼ਾਰ ਅੱਠ ਸੌ ਦੇ ਗੇੜ 'ਚ ਵੋਟ ਜਾ ਰਹੀ ਹੈ, ਤਾਂ ਸਿਰਫ ਇਹ ਤੋਂ ਵੱਧ ਵੀ ਨਹੀਂ।
ਹੂੰ ਹੂੰ ਜੀ। ਹੂੰ
ਸੋ ਇਸ ਲਈ ਬਾਦਲ ਧਿਰ ਲਈ ਚੁਣੌਤੀਆਂ ਵੀ ਹੈਗੀਆਂ, ਬਾਦਲ ਧਿਰ ਲਈ ਰਾਹ ਵੀ ਹੈਗਾ, ਪਰ ਸੱਤਾਧਾਰੀ ਧਿਰ ਇਸ ਜਿੱਤ ਨੂੰ ਜਿੱਤ ਨਾ ਸਮਝੇ। ਤੁਸੀਂ ਮਸ਼ੀਨਰੀ ਨਾਲ, ਤਾਕਤ ਨਾਲ, ਪੈਸੇ ਨਾਲ, ਡੰਡੇ ਨਾਲ ਸਾਰਾ ਕੁਝ ਵਰਤ ਕੇ ਚੋਣ ਜਿੱਤੀ ਹੈ। ਉਹ ਮਨੀਸ਼ ਸਿਸੋਦੀਆ ਵਾਲਾ ਫਾਰਮੂਲਾ, ਸਾਮ ਦਾਮ ਦੰਡ ਭੇਦ ਕੁੱਟ ਮਾਰ, ਹੈ ਨਾ, ਜੋ ਚਾਹੀਏ ਉਹ ਕਰਾਂਗੇ। ਤੇ ਸੁਖਬੀਰ ਬਾਦਲ ਨੇ ਪੋਸਟ ਪਾਈ ਤੇ ਉਹ ਪੋਸਟ ਦੀ ਚਰਚਾ ਕਾਫੀ ਹੈ, ਪਰ ਅਕਾਲੀ ਦਲ ਨੂੰ ਵੀ ਬਹੁਤ ਕੁਝ ਅਜੇ ਵੀਹ ਸੌ ਸਤਾਈ ਦੇ ਹਵਾਲੇ ਨਾਲ ਕਰਨ ਦੀ ਲੋੜ ਹੈ ਤੇ ਸੱਤਾਧਾਰੀ ਧਿਰ ਨੂੰ ਵੀ ਸੁਧਰਨ ਦੀ ਲੋੜ ਹੈ ਤੇ ਪੰਥਕ ਧਿਰਾਂ ਨੇ ਜੇਕਰ ਪ੍ਰਵਾਨ ਚੜ੍ਹਨਾ ਤਾਂ ਉਹਨਾਂ ਨੂੰ ਵੀ ਆਪਣਾ ਮੋਕਲਾ ਰਾਹ ਕਰਨ ਦੀ ਲੋੜ ਹੈ।
ਹੂੰ
ਸੋ ਬਹੁਤ ਪਹਿਲੂ ਹੈ ਕਿ ਇੱਥੇ ਕੀ ਇਕੱਲਾ ਵਾਰਸ ਪੰਜਾਬ ਦਾ ਉਮੀਦਵਾਰ ਬਣ ਕੇ ਲੜਿਆ ਮਨਦੀਪ ਸਿੰਘ, ਜਾਂ ਸਾਰੇ ਦਲਾਂ ਨੇ ਸਾਥ ਦਿੱਤਾ ਵੀ ਕਿ ਨਹੀਂ ਦਿੱਤਾ, ਜੇ ਸਾਰੇ ਦਲ ਮਿਲ ਕੇ ਵੀ ਇਸ ਸਥਿਤੀ 'ਚ ਨੇ ਫਿਰ ਉਹਨਾਂ ਨੂੰ ਅੱਗੇ ਕਿਵੇਂ ਤੁਰਨਾ ਉਹਨਾਂ ਲਈ। ਸੋ ਕਾਫੀ ਕੁਝ ਇਹ ਨਤੀਜੇ ਇਕੱਲੇ ਨਤੀਜੇ ਨਹੀਂ ਹੈਗੇ, ਇਹ ਉਲਟਾ ਕਈ ਸਵਾਲ ਪੈਦਾ ਕਰਦੇ ਨੇ, ਜਵਾਬ ਘੱਟ ਤੇ ਸਵਾਲ ਵੱਧ ਪੈਦਾ ਕਰਦੇ ਨੇ।
ਹੂੰ
ਇਸ ਲਈ ਬਾਦਲ ਧਿਰ ਲਈ ਚੁਣੌਤੀ ਖੜੀ ਹੈ ਇਹ ਨਤੀਜਿਆਂ ਤੋਂ ਬਾਅਦ ਵੀ ਤੇ ਸੱਤਾਧਾਰੀ ਧਿਰ ਲਈ ਵੀ।
ਜੀ। ਤੇ ਦੀਪਕ ਜੀ, ਵੀਹ ਸੌ ਸਤਾਈ ਦੇ ਸੁਪਨੇ ਤੇ ਲੈ ਰਹੀ ਹੈ ਕਾਂਗਰਸ, ਪਰ ਕਾਂਗਰਸ ਦਾ ਕੀ ਹਿਸਾਬ ਕਿਤਾਬ ਰਿਹਾ?
ਆਪਾਂ ਤਾਂ ਉਹੀ ਰਿਹਾ ਜੀ ਜਿਹੜਾ ਆਪਾਂ ਪਹਿਲਾਂ ਤੁਹਾਨੂੰ ਕਿਹਾ ਸੀ।
ਹੂੰ ਹੂੰ
ਆਪਾਂ ਤਾਂ ਪਿਛਲੇ ਦੋ ਦਿਨ ਪਹਿਲਾਂ ਵੀ ਕਹਿ ਰਹੇ ਸੀ ਕਿ ਪਹਿਲੇ ਤਿੰਨ ਨੰਬਰਾਂ 'ਚ ਮੁਕਾਬਲਾ ਇਹਨਾਂ 'ਚ ਹੈ, ਸੱਤਾਧਾਰੀ ਧਿਰ ਹੈ ਨਾ, ਉਹ ਐਜ ਮਿਲ ਰਿਹਾ ਉਹਨੂੰ ਸੱਤਾਧਾਰੀ ਹੋਣ ਦਾ, ਪਰ ਉਹ ਐਜ ਨੂੰ ਜਿੱਤ 'ਚ ਬਦਲ ਪਾਊਗੀ ਕਿ ਨਹੀਂ।
ਹੂੰ ਜੀ।
ਤੇ ਅਕਾਲੀ ਦਲ ਬਾਦਲ ਧਿਰ ਨੇ ਖੁਦ ਨੂੰ ਇਹ 'ਚ ਮੁਕਾਬਲੇ 'ਚ ਲਿਆਂਦਾ ਤੇ ਪੰਥਕ ਧਿਰ ਮੁਕਾਬਲੇ 'ਚ। ਤਿਕੋਣਾ ਮੁਕਾਬਲਾ ਆਪਾਂ ਗੱਲ ਕਰਕੇ ਗੱਲ ਇਹ ਕਰ ਰਹੇ ਸੀ, ਆਪਾਂ ਗੱਲ ਕਰ ਰਹੇ ਸੀ ਕਿ ਕਾਂਗਰਸ ਕਿਸੇ ਸਮੇਂ ਮੁਕਾਬਲੇ ਸੀ, ਜਿਉਂ-ਜਿਉਂ ਚੋਣ ਅਗਾਂਹ ਵਧੀ ਅਕਾਲੀ ਦਲ ਉੱਪਰ ਜਾਈ ਗਿਆ, ਕਾਂਗਰਸ ਥੱਲੇ ਗਿਆ।
ਹੂੰ
ਆਪਾਂ ਤਾਂ ਪਹਿਲਾਂ ਹੀ ਕਹਿ ਰਹੇ ਸੀ ਕਿ ਚੌਥੇ ਪੰਜਵੇਂ ਨੰਬਰ ਲਈ ਮੁਕਾਬਲਾ ਔਰ ਠੀਕ ਸਾਬਤ ਕੀਤਾ ਕਾਂਗਰਸ ਨੇ ਆਪਣੇ ਆਪ ਨੂੰ ਕਿ ਪੰਜਾਬ ਦੇ ਵਿੱਚ ਬੀਜੇਪੀ ਦੀ ਵੀ ਰਾਸ਼ਟਰੀ ਪਾਰਟੀ ਹੈ, ਉਹਦੀ ਵੀ ਜ਼ਮਾਨਤ ਜ਼ਬਤ ਹੈ, ਤੇ ਕਾਂਗਰਸ ਵੀ ਰਾਸ਼ਟਰੀ ਪਾਰਟੀ ਹੈ, ਉਹਦੀ ਵੀ ਜ਼ਮਾਨਤ ਜ਼ਬਤ ਹੈ।
ਜੀ। ਹੂੰ ਹੂੰ
ਦੋਵਾਂ ਪਾਰਟੀ ਦੀ ਜ਼ਮਾਨਤ ਜ਼ਬਤ ਹੈ ਤੇ ਚੌਥੇ ਨੰਬਰ ਤੇ ਆਈ ਹੈ ਜੀ ਕਾਂਗਰਸ। ਕਾਂਗਰਸ ਦੀਆਂ ਵੋਟਾਂ ਨਿਕਲੀਆਂ ਜੀ ਪੰਦਰਾਂ ਹਜ਼ਾਰ ਅਠੱਤਰ ਤੇ ਬੀਜੇਪੀ ਵਾਲੇ ਦੀਆਂ ਵੋਟਾਂ ਨਿਕਲੀਆਂ ਬਾਹਠ ਸੌ ਉਨਤਾਲੀ। ਵੈਸੇ ਅਕਾਲੀ ਦਲ ਤਾਂ ਇਸ ਗੱਲੋਂ ਵੀ ਖੁਸ਼ ਹੈ ਕਿ ਜਿਹੜਾ ਇੱਕ ਨੰਬਰ ਤੇ ਆਇਆ ਉਹ ਵੀ ਸੰਧੂ ਸਾਡਾ, ਜਿਹੜਾ ਪੰਜਵੇਂ ਨੰਬਰ ਤੇ ਆਇਆ ਹਰਜੀਤ ਸੰਧੂ ਬੀਜੇਪੀ ਵਾਲਾ ਉਹ ਵੀ ਸੰਧੂ ਸਾਡਾ।
ਹੂੰ
ਅਕਾਲੀ ਦਲ ਚੋਂ ਨਿਕਲ ਕੇ ਆਮ ਆਦਮੀ ਪਾਰਟੀ ਕੋਲ ਗਿਆ ਸੀ ਹਰਮੀਤ ਸੰਧੂ, ਜਿਹੜਾ ਆਮ ਆਦਮੀ ਪਾਰਟੀ ਵੱਲੋਂ ਲੜਿਆ। ਅਕਾਲੀ ਦਲ ਚੋਂ ਹੀ ਨਿਕਲ ਕੇ ਬੀਜੇਪੀ ਕੰਨੀ ਗਿਆ ਸੀ ਹਰਜੀਤ ਸੰਧੂ, ਜਿਹੜਾ ਪੰਜਵੇਂ ਨੰਬਰ ਤੇ। ਸੋ ਉਹ ਤਾਂ ਕਹਿੰਦੇ ਸੰਧੂਆਂ ਦੇ ਵਿਚਾਲੇ ਬਾਕੀ ਹੈ ਕਿ ਅਸਲੀ ਤਾਂ ਸਾਡੇ ਹੀ ਗਏ ਨੇ, ਪਰ ਉਹ ਕਹਿੰਦੇ ਵੀ ਸੁ- ਬੀਬੀ ਸੁਖਵਿੰਦਰ ਕੌਰ ਵੀ ਸਾਡੇ ਵੱਲੋਂ ਲੜੀ ਹੈ, ਇਸ ਲਈ ਹੁਣ ਤਾਂ ਅਕਾਲੀ ਉਹ ਹੈ। ਤੇ ਮਨਦੀਪ ਸਿੰਘ ਦੇ ਹਵਾਲੇ ਨਾਲ ਵਿਰਸਾ ਸਿੰਘ ਵਲਟੋਹਾ ਕਹਿੰਦਾ ਰਿਹਾ ਕਿ ਸਾਡੇ ਨੇੜੇ ਆ, ਤੇ ਉਹ ਵੀ ਕਹਿੰਦਾ ਰਿਹਾ, ਇਸ ਲਈ ਉਹ ਅਗਲੇ ਕਹਿੰਦੇ ਕਿ ਸਾਰੇ ਪਾਸੇ ਤਾਂ ਅਕਾਲੀ ਦਲ ਹੀ ਲੜ ਰਿਹਾ। ਪਰ
ਹੂੰ ਹੂੰ
ਜਿਹੜੇ ਸਵਾਲ ਤੁਸੀਂ ਕਰ ਰਹੇ ਹੋ ਉਹ ਇਸ ਲਈ ਹੈ ਕਿ ਹਾਲ ਹੀ ਦੇ ਵਿੱਚ ਲੋਕ ਸਭਾ ਚੋਣਾਂ ਦੇ ਵਿੱਚ ਕਾਂਗਰਸ ਨੇ ਆਪਣੇ ਆਪ ਨੂੰ ਸਾਬਤ ਦਿਖਾਇਆ ਕਿ ਦੇਖੋ ਜੀ ਅਸੀਂ ਇੱਕ ਮੁੱਠ ਹੋ ਕੇ ਇਕਜੁੱਟ ਹੋ ਕੇ ਜੇ ਲੜਦੇ ਹਾਂ, ਲਓ ਜੀ ਸਾਨੂੰ ਪੰਜਾਬ ਪ੍ਰਵਾਨ ਕਰਨ ਨੂੰ ਫਿਰਦਾ। ਤੇ ਉੱਥੋਂ ਉਹਦੇ ਵਿੱਚ ਮੁੱਖ ਮੰਤਰੀ ਵੱਧ ਜੰਮ ਗਏ, ਇੰਨੇ ਤਾਂ ਐਮਪੀ ਨਹੀਂ ਬਣੇ ਜਿੰਨੇ ਮੁੱਖ ਮੰਤਰੀ ਜੰਮ ਗਏ ਕਾਂਗਰਸ ਦੇ ਵਿੱਚ।
ਹੂੰ ਹੂੰ ਹੂੰ
ਸੋ ਉਹਨਾਂ ਦੀ ਗਿਣਤੀ ਵਧਣ ਦੇ ਨਾਲ ਇੱਕ ਨਵਾਂ ਸਵਾਲ ਚਰਚਾ ਹੋ ਗਈ ਕਿ ਲਓ ਜੀ ਹੁਣ ਤਾਂ ਮੁੱਖ ਮੰਤਰੀ ਦੇ ਦਾਅਵੇਦਾਰ ਵੱਧ ਨੇ।
ਜੀ।
ਤੇ ਇਸੇ ਚੱਕਰ ਦੇ ਵਿੱਚ ਲੁਧਿਆਣੇ ਵਾਲੀ ਜਿਮਨੀ ਚੋਣ ਦੇ ਵਿੱਚ ਧੜੇ ਅੱਡੋ ਅੱਡ ਸਭ ਨੇ ਦੇਖੇ। ਭਾਰਤ ਭੂਸ਼ਣ ਆਸ਼ੂ ਕਹਿੰਦਾ ਪ੍ਰਧਾਨ ਨਾ ਆਵੇ ਰਾਜਾ ਵੜਿੰਗ ਤੋਂ ਬਿਨਾਂ ਹੀ ਕਰ ਲਾਂਗੇ ਅਸੀਂ ਚੋਣ, ਤੇ ਉੱਥੇ ਪ੍ਰਗਟ ਵੀ ਸੀ, ਹੈਂ, ਉੱਥੇ ਚੰਨੀ ਵੀ ਸੀ, ਉਹ ਧੜਾ ਲੜਿਆ।
ਹੂੰ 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 ਹੂੰ
ਪਰ ਉਸ ਚੋਣ ਦੇ ਵਿੱਚ ਵਿਜੇ ਜੀ ਕਾਂਗਰਸ ਨੇ ਟੱਕਰ ਵੀ ਦਿੱਤੀ, ਦੂਏ ਨੰਬਰ ਦੀ ਪੋਜੀਸ਼ਨ ਵੀ ਹਾਸਲ ਕੀਤੀ, ਤਾਂ ਵੀ ਚੋਣ ਹਾਰਨ ਤੋਂ ਬਾਅਦ ਉਹਨਾਂ ਨੁਮਾਇੰਦਿਆਂ ਨੇ ਅਸਤੀਫਾ ਦਿੱਤਾ ਕਿ ਅਸੀਂ ਨਹੀਂ ਜਿੱਤ ਸਕੇ ਜੀ, ਅਸੀਂ ਪਰੇ ਹੁੰਨੇ ਆ, ਤੇ ਰਾਜਾ ਵੜਿੰਗ ਹੋਰੀ ਸ਼ਿਕਾਇਤ ਲੈ ਕੇ ਗਏ।
ਹੂੰ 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 ਹੂੰ
ਤੇ ਇੱਥੇ ਤਾਂ ਜੀ ਤੁਸੀਂ ਦੂਏ ਨੰਬਰ ਤੇ ਵੀ ਨਹੀਂ ਆਏ, ਤੀਏ ਤੇ ਵੀ ਨਹੀਂ ਆਏ, ਤੇ ਇੱਥੇ ਤਾਂ ਚੋਣ ਰਾਜਾ ਵੜਿੰਗ ਦੀ ਅਗਵਾਈ ਚ ਲੜੀ ਆ।
ਜੀ।
ਕਦੇ ਤੂੰ ਹਿੰਦੁਸਤਾਨ ਖਾਲਿਸਤਾਨ ਹੈਂ, ਕਦੇ ਤੁਸੀਂ ਹੈਂ ਕਿਸੇ ਦੇ ਜੂੜਿਆਂ ਨੂੰ ਹੱਥ ਲਾ ਕੇ ਜਵਾਕਾਂ ਦਿਆਂ ਨੂੰ, ਕਦੇ ਤੁਸੀਂ ਭਾਈ ਜੈਤਾ ਜੀ ਦੇ ਤਸਵੀਰਾਂ ਤੋਂ ਉੱਪਰ ਆਪਣੀਆਂ ਤਸਵੀਰਾਂ ਲਾ ਕੇ ਹੈਂ, ਕਦੇ ਤੁਸੀਂ ਹੈਂ ਸਰਦਾਰ ਬੂਟਾ ਸਿੰਘ ਹੋਰਾਂ ਦੇ ਹਵਾਲੇ ਨਾਲ ਹੈ ਨਾ, ਮਤਲਬ ਕਿ ਰੰਗ ਭੇਦ ਨਸਲ ਭੇਦ ਦੀਆਂ ਗੱਲਾਂ ਕਰੋ।
ਹੂੰ
ਤੇ ਫਿਰ ਉਹ ਮਨਦੀਪ ਸਿੰਘ ਤਾਂ ਕਹਿੰਦਾ ਕਹਿੰਦਾ ਸਾਡਾ ਖਾਸਾ ਕੰਮ ਤਾਂ ਕਾਂਗਰਸ ਨੇ ਕੀਤਾ, ਥੋੜਾ ਜਿਹਾ ਹੋਰ ਕਰ ਦਿੰਦੀ ਸ਼ਾਇਦ ਅਸੀਂ ਵੀ ਜਿੱਤ ਜਾਂਦੇ, ਹੈ ਨਾ।
ਹੂੰ ਹੂੰ ਜੀ।
ਤੇ ਇਸ ਲਈ ਮੈਨੂੰ ਲੱਗਦਾ ਕਿ ਇਸੇ ਸਥਿਤੀ ਦੇ ਵਿੱਚ ਅਕਾਲੀ ਦਲ ਅਕਾਲੀ ਦਲ ਨੂੰ ਲੱਗਦਾ ਜੇ ਕਾਂਗਰਸ ਥੋੜੀ ਜਿਹੀ ਹੋਰ ਮਜ਼ਬੂਤ ਹੋ ਜਾਂਦੀ ਤਾਂ ਅਸੀਂ ਜਿੱਤ ਜਾਂਦੇ, ਤਾਂ ਸੱਤਾਧਾਰੀ ਧਿਰ ਦੀਆਂ ਵੋਟਾਂ ਹੋਰ ਉਧਰ ਚਲੀ ਜਾਂਦੀਆਂ।
ਜੀ।
ਇਸ ਲਈ ਜੋ ਵੀ ਹੋਵੇ, ਕਾਂਗਰਸ ਇਸ ਮੌਕੇ ਪੰਜਵੇਂ ਨੰਬਰ ਚੌਥੇ ਨੰਬਰ ਤੇ ਆਈ ਆ, ਤੇ ਉਹ ਚੌਥੇ ਨੰਬਰ ਤੇ ਬੈਠ ਕੇ ਵੀ ਵੀਹ ਸੌ ਸਤਾਈ ਦੇ ਸੁਪਨੇ ਲੈ ਰਹੀ ਆ।
ਹੂੰ ਹੂੰ
ਕੀ ਉਹਦੇ ਵਿੱਚ ਲੀਡਰ ਹੈ ਕੋਈ ਅਜਿਹਾ ਜਿਹੜਾ ਸਾਰਿਆਂ ਨੂੰ ਨਾਲ ਲੈ ਕੇ ਤੁਰ ਸਕੇ? ਕੀ ਸਾਰੀ ਟੀਮ ਇਕੱਠਿਆਂ ਤੁਰਨ ਦੇ ਦਮ ਭਰਦੀ ਆ? ਕੀ ਪੰਜਾਬ ਦੇ ਲੋਕ ਉਹਨਾਂ ਤੇ ਯਕੀਨ ਕਰਨ ਲਈ ਤਿਆਰ ਨੇ? ਜਾਂ ਇਹ ਸਾਰੇ ਨਤੀਜੇ ਹੀ ਬੇਯਕੀਨੀ ਚੋਂ ਨੇ ਕਿ ਸੱਤਾਧਾਰੀ ਧਿਰ ਕੋਲ ਅਗਲਾ ਇਸ ਲਈ ਜਾ ਰਿਹਾ ਕਿ ਅਜੇ ਸਾਲ ਡੇਢ ਸਾਲ ਹੈਗਾ, ਕੰਮ ਕਰਾਉਣਾ, ਬਿਜਲੀ ਦਾ ਬਿੱਲ ਮਾਫ ਹੈਗਾ, ਹੋ ਸਕਦਾ ਹਜ਼ਾਰ ਰੁਪਈਏ ਵਾਲਾ ਫਾਰਮੂਲਾ ਚੱਲ ਜਵੇ, ਚੱਲ ਕਾਹਨੂੰ ਪੰਗੇ ਲੈਣੇ ਨੇ, ਥਾਣਿਆਂ 'ਚ ਪਰਚੇ ਕਰਾਉਂਦੇ ਨੇ, ਕੁਛ ਕਰਾਉਂਦੇ ਨੇ।
ਜੀ।
ਕੀ ਇਹ ਵੀ ਇੱਕ ਕਾਰਨ ਹੈ?
ਹੂੰ ਹੂੰ
ਪਰ ਜਿਸ ਸਥਿਤੀ 'ਚੋਂ ਆਏ ਨੇ, ਪਿਛਲੀ ਵਾਰ ਨਾਲੋਂ ਵੋਟਾਂ ਘਟਣੀਆਂ, ਮਤਲਬ ਮਾਰਜਨ ਘਟਣਾ ਹੈ ਨਾ, ਪੂਰਾ ਜ਼ੋਰ ਲਾਉਣਾ, ਔਰ ਇੱਕੋ ਹਲਕੇ 'ਚ ਚੋਣ ਸੀ ਤਾਂ ਸਾਰੀ ਸਰਕਾਰ ਉੱਥੇ ਜਦੋਂ ਇੱਕ ਸੌ ਸਤਾਰਾਂ 'ਚ ਚੋਣ ਹੋਊਗੀ ਤਾਂ ਆਪਣੀ ਆਪਣੀ ਸੀਟ ਬਚਾਉਣ ਦੀ ਜਦੋਜਹਿਦ ਹੋਊਗੀ ਕਿ ਇੱਕ ਉਮੀਦਵਾਰ ਨੂੰ ਜਿਤਾਉਣ ਦੀ ਜਦੋਜਹਿਦ ਹੋਊਗੀ। ਸੋ ਇਸ ਲਈ ਸੱਤਾਧਾਰੀ ਧਿਰ ਵੀ ਇਸ ਜਿੱਤ ਨੂੰ ਐਵੇਂ ਨਾ ਦੇਖੇ ਤੇ ਬਾਕੀ ਦਲ ਵੀ ਐਵੇਂ ਨਾ ਦੇਖਣ।
ਹੂੰ
ਪਰ ਕਮਾਲ ਹੈ ਜੀ ਕਿ ਚੌਥੇ ਨੰਬਰ ਤੇ ਆ ਕੇ ਵੀ ਕਾਂਗਰਸ ਅਜੇ ਵੀ ਸੁਪਨੇ ਲੈਂਦੀ ਹੈ ਕਿ ਵੀਹ ਸੌ ਸਤਾਈ 'ਚ ਸਾਡੀ ਗੱਲ ਬਣ ਜੂਗੀ।
ਹੂੰ ਹੂੰ ਦੀਪਕ ਜੀ, ਜੀ, ਬਿਹਾਰ ਵਾਲੇ ਪਾਸੇ ਰੁਖ ਕਰੀਏ ਜੀ, ਉੱਥੇ ਵੀ ਸਾਰਿਆਂ ਦੀਆਂ ਨਜ਼ਰਾਂ ਸੀਗੀਆਂ ਚੋਣ ਨਤੀਜੇ ਕੀ ਹੋਣਗੇ।
ਸੁਧਰਨਾ ਨਹੀਂ, ਪਰ ਮੁੱਦਿਆਂ ਤੇ ਨਹੀਂ ਆਉਣਾ ਪੰਜਾਬ ਦੇ।
ਐਨ ਡੀ ਏ ਦੀ ਕਹਿ ਲਓ ਬਿਲਕੁਲ ਹੀ ਵਨ ਸਾਈਡਡ ਇੱਕ ਪਾਸੜ ਜਿੱਤ ਹੋਈ ਹੈ, ਇਹਦੇ ਮਾਇਨੇ ਕੀ ਨੇ ਦੀਪਕ ਜੀ?
ਮਾਇਨੇ ਇਹ ਨੇ ਜੀ ਕਿ ਜਿਹੜੀ ਧਿਰ ਜਿੱਤੀ ਆ ਉਹਨੂੰ ਆਪ ਨਹੀਂ ਹਜਮ ਹੋ ਰਹੀ ਹੈ ਜਿੱਤ ਕਿ ਹੈ ਐ ਹੋ ਗਈ, ਇਹ ਮਾਇਨੇ।
ਹੂੰ ਹੂੰ
ਅਮਿਤ ਸ਼ਾਹ ਹੋਰੀ ਖੁਦ ਕਹਿ ਰਹੇ ਸੀ ਕਿ ਇੱਕ ਸੌ ਸੱਠ ਦੇ ਪਾਰ ਜਾਵਾਂਗੇ ਇਸ ਵਾਰ
ਜੀ,
ਤੇ ਫਿਰ ਇਹ ਜਿੱਤ ਕੀ ਉਹਨਾਂ ਨੂੰ ਵੀ ਹਜਮ ਨਹੀਂ ਹੋ ਰਹੀ ਕਿ ਕਿਵੇਂ ਹੋ ਗਿਆ, ਚਮਤਕਾਰ ਕੋਈ ਕ੍ਰਿਸ਼ਮਾ।
ਹੂੰ
ਪੰਜਾਬ ਦੇ ਵਿੱਚ ਲੋਕਾਂ ਦਾ ਮਾਹੌਲ ਸੀਗਾ ਅਕਾਲੀ ਦਲ ਦੇ ਖਿਲਾਫ, ਕਾਂਗਰਸ ਦੇ ਖਿਲਾਫ, ਚਰਚਾ ਸੀ ਪੰਜਾਬ ਦੇ ਵਿੱਚ ਰਵਾਇਤੀ ਧੋਵੋ, ਹੈ ਨਾ, ਪੰਜਾਬ 'ਚ ਇਨਕਲਾਬ ਲਿਆਓ, ਬਦਲਾਅ ਲਿਆਓ, ਸਵਰਾਜ ਲਿਆਓ, ਹੈ ਨਾ, ਲੋਕਪਾਲ ਲਿਆਓ, ਪਤਾ ਨਹੀਂ ਕਿੰਨੇ ਕਿੰਨੇ ਨਾਅਰੇ ਸੀ।
ਹੂੰ
ਤੇ ਉਹ ਸਾਰਿਆਂ ਦੇ ਵਿੱਚ ਇੱਕ ਸੌ ਸਤਾਰਾਂ ਦੇ ਵਿੱਚੋਂ ਬਾਨਵੇਂ ਐਮ ਐਲ ਏ ਆਮ ਆਦਮੀ ਪਾਰਟੀ ਦੇ ਬਣ ਗਏ ਸੀ।
ਜੀ।
ਵਿਜੇ ਜੀ, ਬਿਹਾਰ ਦੇ ਵਿੱਚ ਲਗਾਤਾਰ ਇੱਕ ਪਾਰਟੀ ਗੱਠਜੋੜ ਦੇ ਰੂਪ 'ਚ ਜਿੱਤਦੀ ਆ ਰਹੀ ਆ।
ਜੀ।
ਲਗਾਤਾਰ ਨਿਤੀਸ਼ ਤੇ ਬੀਜੇਪੀ ਹੋਰਾਂ ਦਾ ਰਾਜ ਭਾਗ, ਚਲੋ ਨਿਤੀਸ਼ ਲਗਾਤਾਰ ਚੱਲਿਆ, ਕਦੇ ਉਧਰੋਂ ਕਦੇ ਇੱਧਰੋਂ, ਹੈ ਬੀਜੇਪੀ ਨਾਲ ਵੀ ਰਾਜ ਕਰਦੇ ਆ ਰਹੇ। ਇਹੋ ਜਿਹਾ ਕੀ ਕੀਤਾ ਪਿਛਲੇ ਪੰਜ ਸਾਲ 'ਚ ਕਿ ਜਿਹੜੀ ਇਹੋ ਜਿਹੀ ਹਨੇਰੀ ਆ ਗਈ, ਵੋਟ ਵੀ ਵੱਧ ਗਈ, ਸੀਟਾਂ ਵੀ ਵੱਧ ਗਈਆਂ।
ਹੂੰ ਹੂੰ
ਸੋ ਇਸ ਲਈ ਹੈਰਾਨੀ ਲੋਕਾਂ ਲਈ ਇਹ ਆ, ਜਿੱਤਣ ਵਾਲੇ ਉਮੀਦਵਾਰਾਂ ਲਈ, ਜਿੱਤਣ ਵਾਲੀ ਧਿਰ ਦੇ ਲਈ ਵੀ ਹੈਰਾਨੀ ਆ।
ਜੀ।
ਠੀਕ ਆ, ਹਾਰਨ ਵਾਲੀ ਧਿਰ ਤਾਂ ਹੈਰਾਨ ਹੋ ਗਈ, ਉਹ ਤਾਂ ਕਹਿਣਗੇ ਕਿ ਸਾਡੇ ਨਾਲ ਧੱਕਾ ਹੋ ਗਿਆ, ਵਧੀਕੀ ਹੋ ਗਈ, ਪਰ ਖੁਦ ਇਹ ਧਿਰ ਹੈਰਾਨ ਹੋ ਰਹੀ ਹੈ ਕਿ ਇੰਜ ਕਿਵੇਂ ਇੱਕ ਸੌ ਇੱਕ ਸੀਟ ਦੇ ਉੱਤੇ ਬੀਜੇਪੀ ਲੜੀ, ਇੱਕ ਸੌ ਇੱਕ ਸੀਟ ਦੇ ਉੱਤੇ ਨਿਤੀਸ਼ ਹੋਰੀ ਲੜੇ।
ਹੂੰ
ਮਤਲਬ ਭਾਜਪਾ ਵੀ ਤੇ ਜੇਡੀਯੂ ਵੀ ਦੋਵੇਂ ਇੱਕ ਸੌ ਇੱਕ ਇੱਕ ਸੀਟਾਂ ਤੇ ਲੜੀਆਂ। ਇੱਕ ਸੌ ਇੱਕ ਦੇ ਵਿੱਚੋਂ ਭਾਜਪਾ ਲੈ ਕੇ ਜਾ ਰਹੀ ਆ ਨੱਬੇ ਦੇ ਕਰੀਬ ਸੀਟਾਂ, ਹੈ, ਤੇ ਜੇਡੀਯੂ ਲੈ ਕੇ ਜਾ ਰਹੀ ਆ ਪਚਾਸੀ ਦੇ ਕਰੀਬ ਸੀਟਾਂ।
ਜੀ। ਹੂੰ
ਭਾਜਪਾ ਦੀਆਂ ਸੀਟਾਂ ਦੇ ਵਿੱਚ ਵੀ ਇਜ਼ਾਫਾ ਹੋ ਰਿਹਾ ਪੰਦਰਾਂ ਦਾ, ਪਰ ਨਿਤੀਸ਼ ਦੀਆਂ ਸੀਟਾਂ ਦਾ ਬਿਆਲੀ ਦੇ ਕਰੀਬ ਵੱਧ ਗਈਆਂ ਜੀ ਸਿੱਧੀਆਂ।
ਹੂੰ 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 ਦੁੱਗਣੀਆਂ ਹੋ ਗਈਆਂ ਆਲਮੋਸਟ।
ਸੋ ਇੱਥੋਂ ਅੰਦਾਜ਼ਾ ਲਾਓ, ਸੋ ਲਗਭਗ ਦੁੱਗਣੀਆਂ ਹੋ ਗਈਆਂ।
ਹੂੰ
ਸੋ ਅਜਿਹਾ ਕਿਹੜਾ ਚਮਤਕਾਰ ਕੀਤਾ ਜਿਹਦੇ ਨਾਲ ਇਹ ਜਿੱਤਾ ਹੈ? ਸਵਾਲ ਇਹ ਹੈ। ਹੁਣ ਇੱਥੋਂ ਹੀ ਫਿਰ ਉਹ ਸਵਾਲ ਆਉਂਦੇ ਨੇ ਜੀ ਕਿ ਕੀ ਇਹ ਖੇਲਾ ਹੋਇਆ, ਕੀ ਇਹ ਮਤਲਬ ਕਿ ਰਾਹੁਲ ਗਾਂਧੀ ਜਿਹੜਾ ਕਹਿੰਦੇ ਸੀ ਵੋਟ ਕਟਾਈ, ਹੁਣ ਸੱਪ ਲੰਘਣ ਤੋਂ ਬਾਅਦ ਲੀਕ ਪਿੱਟੀ ਜਾਵੇ ਰਾਹੁਲ ਗਾਂਧੀ।
ਹੂੰ
ਉਹ ਹਰਿਆਣੇ ਦੇ ਚੋਣਾਂ ਤੋਂ ਬਾਅਦ ਕਹੀ ਜਾਂਦਾ ਜੀ ਇੱਥੇ ਇੰਨੀਆਂ ਵੋਟਾਂ ਚੋਰੀ ਕਰ ਲਈਆਂ, ਇੰਨੀਆਂ ਚੋਰੀ ਕਰ ਲਈਆਂ, ਤੇ ਉਹ ਤਾਂ ਪਹਿਲਾਂ ਹੀ ਕਹਿ ਰਿਹਾ ਸੀ ਕਿ ਬਿਹਾਰ ਦੇ ਵਿੱਚ ਵੀ ਸਾਡੀਆਂ, ਆਪਾਂ ਉਸੇ ਦਿਨ ਕਹਿ ਰਹੇ ਸੀ ਕਿ ਸੈਲਫ ਗੋਲ ਕਰ ਰਿਹਾ ਜਾਂ ਆਪਣੇ ਬੰਦਿਆਂ ਨੂੰ ਪ੍ਰੇਰਿਤ ਕਰ ਰਿਹਾ ਕਿ ਦਮ ਨਾਲ ਲੜਿਓ।
ਹੂੰ
ਤੇ ਪਰ ਜੋ ਵੀ ਹੋਵੇ ਜੀ, ਸਾਡੇ ਇੱਥੇ ਨਤੀਜੇ ਨਤੀਜੇ ਮੰਨੇ ਜਾਂਦੇ ਨੇ, ਚਾਹੇ ਉਹਦੇ ਵਿੱਚ ਸਾਮ ਦਾਮ ਦੰਡ ਭੇਦ ਇਹਨਾਂ ਨੇ ਵਰਤਿਆ ਹੋਵੇ ਤੇ ਚਾਹੇ ਕੋਈ ਕੋਈ ਤਰੀਕਾਕਾਰ ਵਰਤਿਆ ਹੋਵੇ, ਚਾਹੇ ਪਹਿਲਾਂ ਵੋਟਾਂ ਕੱਟ ਲਈਆਂ ਤੇ ਚਾਹੇ ਭੁਆਉਣ ਦੇ ਵਿੱਚ ਖੇਲਾ ਹੋ ਗਿਆ, ਇਹ ਸਾਰੀਆਂ ਬਾਅਦ ਦੀਆਂ ਗੱਲਾਂ ਨੇ।
ਜੀ।
ਅਗਲੇ ਕਹਿੰਦੇ ਜਿੱਤ ਗਏ ਜੀ। ਸੋ ਕੁੱਲ ਦੋ ਸੌ ਦੋ ਸੀਟਾਂ, ਦੋ ਸੌ ਬਾਈਆਂ ਦੇ ਵਿੱਚੋਂ ਦੋ ਸੌ ਦੋ ਸੀਟਾਂ, ਮਤਲਬ ਬਹੁਮਤ ਲਈ ਜੇ ਆਪਾਂ ਗੱਲ ਕਰੀਏ ਦੋ ਸੌ ਤਰਤਾਲੀ ਸੀਟਾਂ ਨੇ ਤੇ ਇੱਕ ਸੌ ਬਾਈ ਸੀਟਾਂ ਬਹੁਮਤ ਲਈ ਚਾਹੀਦੀਆਂ।
ਹੂੰ ਜੀ।
ਦੋ ਸੌ ਤਰਤਾਲੀਆਂ ਚੋਂ ਦੋ ਸੌ ਦੋ ਸੀਟਾਂ ਸਿੱਧੇ ਰੂਪ ਦੇ ਵਿੱਚ ਐਨਡੀਏ ਗੱਠਜੋੜ ਲੈ ਗਿਆ ਤੇ ਜਿਹਦੇ ਵਿੱਚੋਂ ਨਿਤੀਸ਼ ਵੀ ਐਕਟੀ ਬਹੁਤ ਗੇਨ ਕਰ ਗਿਆ। ਸੋ ਇਸ ਲਈ ਸਿੱਧੀ ਸਪਸ਼ਟ ਸਰਕਾਰ ਹੈ ਜੀ ਅਗਲਿਆਂ ਦੀ। ਤੇ ਹੁਣ ਲਾਲੂ ਦੀ ਪਾਰਟੀ ਤੇ ਰਾਹੁਲ ਦੀ ਪਾਰਟੀ, ਰਾਹੁਲ ਗਾਂਧੀ ਦੇ ਹਵਾਲੇ ਜਿਵੇਂ ਆਪਾਂ ਪੰਜਾਬ 'ਚ ਗੱਲ ਕਰਦੇ ਹਾਂ ਨਾ ਕਿ ਕਾਂਗਰਸ ਨੂੰ ਸੁਧਾਰਨ ਦੀ ਲੋੜ ਹੈ, ਰਾਹੁਲ ਲਈ ਇਹ ਵੀ ਚੁਣੌਤੀ ਹੈ ਕਿ ਤੁਹਾਡੇ ਏਜੰਡੇ ਲੋਕਾਂ ਨੂੰ ਪਸੰਦ ਹੋ ਸਕਦੇ ਆ, ਹੋ ਸਕਦਾ ਰਾਹੁਲ ਗਾਂਧੀ ਲੋਕਾਂ ਨੂੰ ਪਸੰਦੀਦਾ ਲੀਡਰ ਬਣ ਰਿਹਾ ਹੋਵੇ, ਪਰ ਟੀਮ ਕਿੱਥੇ ਹੈ?
ਹੂੰ ਜੀ ਜੀ।
ਨਵੀਂ ਨਵੀਂ ਲੀਡਰਸ਼ਿਪ ਕਿੱਥੇ ਹੈ?
ਜੀ।
ਉਹੀ ਲੀਡਰ, ਉਹੀ ਫਾਰਮੂਲੇ, ਉਹੀ ਤਰੀਕੇ ਹੈ ਤੇ ਉਹੀ ਟੰਗ ਖਚਾਈ, ਤੇ ਉਹੀ ਜਿਹੇ ਲੋਕ ਤੁਹਾਡੇ ਕੋਲ ਕਿਉਂ ਜਾਣ? ਜਾਂ ਜਿਹੜੀ ਓਪਨਿੰਗ ਟੀਮ ਹੈ ਬੀਜੇਪੀ ਵਾਲੀ, ਮੋਦੀ ਤੇ ਅਮਿਤ ਸ਼ਾਹ ਵਾਲੀ, ਉਹ ਜੋੜ ਜੋੜੀ ਦਾ ਜੇ ਤੋੜ ਨਹੀਂ ਲੱਭ ਰਿਹਾ, ਚਾਹੇ ਕੋਈ ਤਰੀਕੇ ਨਾਲ ਜਿੱਤ ਰਹੇ ਹੋਣ, ਕੀ ਇਹ ਸਵਾਲ ਹੈ? ਸੋ ਕਈ ਸਵਾਲ ਬਿਹਾਰ ਦੀਆਂ ਚੋਣਾਂ ਨੇ ਵੀ ਖੜੇ ਕੀਤੇ ਨੇ, ਪਰ ਅਗਲੇ ਕਹਿੰਦੇ ਅਸੀਂ ਜਿੱਤ ਦਾ ਡੰਕਾ ਵਜਾ ਰਹੇ ਹਾਂ, ਤੇ ਉਹ ਤਾਂ ਕਹਿੰਦੇ ਜੀ ਕਿ ਮੁਸਲਿਮ ਲੀਗ ਪਾਰਟੀ ਬਣ ਗਈ ਕਾਂਗਰਸ, ਹੈ ਨਾ, ਇਹ ਤਾਂ ਮਾਓਵਾਦੀ ਪਾਰਟੀ ਬਣ ਗਈ ਜੀ ਕਾਂਗਰਸ। ਇਸ ਲਈ ਉਹ ਤਾਂ ਮੋਦੀ ਨੇ ਅੱਜ ਉੱਥੇ ਵਧਾਈਆਂ ਦਿੰਦੇ ਆ, ਮਤਲਬ ਦਿੱਲੀ ਦੇ ਵਿੱਚ ਬੀਜੇਪੀ ਦੇ ਦਫ਼ਤਰ ਦੇ ਵਿੱਚ ਇਹ ਇਹ ਬਿਆਨਬਾਜ਼ੀ ਹੈ ਪ੍ਰਧਾਨ ਮੰਤਰੀ ਹੋਰਾਂ ਦੀ। ਸੋ ਇਸ ਤਰੀਕੇ ਕਾਰਨ ਨਾਲ ਮਤਲਬ ਕਿ ਅਗਲੇ ਜਿਵੇਂ ਚੋਣ ਲੜਦੇ ਨੇ ਜਿੱਤ ਹਾਰ ਦੇ ਹਵਾਲੇ ਤੋਂ ਅਗਾਂਹ ਵੱਧ ਕੇ ਜੰਗ ਮੰਨ ਕਿ ਉਵੇਂ ਚੌਵੀ ਘੰਟੇ ਹੈ ਨਾ, ਮਤਲਬ ਰਾਹੁਲ ਗਾਂਧੀ ਉਵੇਂ ਸਮਾਂ ਦੇ ਰਿਹਾ ਜਾਂ ਉਹਦੇ ਨਾਲ ਦੇ ਲੀਡਰ ਸਮਾਂ ਦੇ ਰਹੇ ਨੇ, ਜਾਂ ਉਹ ਉਸ ਟੈਂਪਰੇਰੀ ਫੇਜ਼ ਚ ਆਉਂਦੇ ਨੇ ਕਿ ਆਓ ਉਨੀ ਦੇ ਚੋਣਾਂ ਤੋਂ ਪਹਿਲਾਂ ਯਾਤਰਾ ਕਰੋ ਤੇ ਨਜ਼ਰ ਆਓ, ਮੁੱਦਾ ਬਣਾਓ।
ਹੂੰ
ਤੇ ਕੀ ਇਕੱਲੇ ਵੋਟ ਚੋਰੀ ਦੇ ਨਾਂ ਦੇ ਉੱਤੇ ਲੋਕ ਵੋਟ ਪਾਉਣਗੇ? ਕੀ ਇਕੱਲੇ ਸੰਵਿਧਾਨ ਦੇ ਨਾਂ ਤੇ, ਜਾਂ ਅਜੇ ਵੀ ਲੋਕ ਮੁੱਦਿਆਂ ਤੇ ਲਿਆਉਣ ਦੀ ਲੋੜ ਹੈ ਲੋਕਾਂ ਨੂੰ? ਜਿੱਥੇ ਜਾਤ ਪਾਤ ਧਰਮ ਵਾਲਾ ਫਾਰਮੂਲਾ ਚੱਲ ਰਿਹਾ ਹੋਵੇ, ਉੱਥੇ ਤੁਹਾਡੇ ਲਈ ਚੁਣੌਤੀ ਹੋਰ ਵੱਡੀ ਹੁੰਦੀ ਹੈ ਕਿ ਤੁਸੀਂ ਲੋਕਾਂ ਨੂੰ ਇਸ ਤਰੀਕੇ ਨਾਲ ਪ੍ਰੇਰਿਤ ਕਰ ਸਕੋ ਕਿ ਪਹਿਲਾਂ ਤੁਹਾਡਾ ਘਰ, ਤੁਹਾਡਾ ਨਗਰ, ਤੁਹਾਡੀ ਮਿੱਟੀ, ਤੁਹਾਡੇ ਖੇਤ, ਤੁਹਾਡੇ ਬੱਚੇ, ਤੁਹਾਡੀ ਸਿੱਖਿਆ, ਤੁਹਾਡੀ ਸਿਹਤ, ਤੁਹਾਡਾ ਰੁਜ਼ਗਾਰ, ਕੀ ਉਹਨਾਂ ਮੁੱਦਿਆਂ ਤੇ ਲਿਆਉਣ ਦੇ ਵਿੱਚ ਵਿਰੋਧੀ ਧਿਰਾਂ ਦਾ ਕੋਈ ਰੋਲ ਹੈ?
ਹੂੰ
ਜੇ ਉਹ ਨਹੀਂ ਇਹ ਰੋਲ ਨਿਭਾ ਪਾ ਰਹੇ, ਫਿਰ ਜਿਹੜਾ ਫਾਰਮੂਲਾ ਦੂਜਿਆਂ ਦਾ ਚੱਲ ਰਿਹਾ ਉਹ ਚੱਲੂਗਾ ਹੀ ਚੱਲੂਗਾ। ਫਿਰ x ਜਮਾ ਇੱਕ ਸਕੁਅਰ ਦੋ ਜੋ ਕਰਕੇ ਮਰਜ਼ੀ ਬਰਾਬਰ ਲਿਆਓ ਤੇ ਬਰਾਬਰ ਲਿਆ ਦੇਣਗੇ ਅਗਲੇ ਸਾਰਾ ਕੁਛ।
ਜੀ। ਅੱਛਾ ਦੀਪਕ ਜੀ, ਹੁਣ ਦੇਖੋ ਸਭ ਤੋਂ ਵੱਧ ਸੀਟਾਂ ਤੇ ਬੀਜੇਪੀ ਦੀਆਂ ਆਈਆਂ, ਪਰ ਜਿਵੇਂ ਤੁਸੀਂ ਜ਼ਿਕਰ ਕੀਤਾ ਵੀ Nitish ਕੁਮਾਰ ਦੀ ਜਿਹੜੀ ਜੇਡੀਯੂ ਆ, ਉਹਨਾਂ ਨੇ ਵੀ ਸੀਟਾਂ ਆਪਣੀਆਂ ਲਗਭਗ ਦੁੱਗਣੀਆਂ ਕਰ ਲਈਆਂ। ਮੁੱਖ ਮੰਤਰੀ ਕੌਣ ਬਣੇਗਾ?
ਇਹ ਤਾਂ ਸਵਾਲ ਐਨਡੀ ਵਾਲੇ ਪਾਸੇ ਬਹੁਤ ਭਾਰੀ ਰਿਹਾ। ਤਾਂ ਜੇ ਨਿਤੀਸ਼ ਨੂੰ ਨਹੀਂ ਪਤਾ ਜੀ, ਤੁਸੀਂ ਮੈਨੂੰ ਪੁੱਛੀ ਜਾਂਦੇ ਹੋ ਹੈਂ। ਇਹ ਤਾਂ ਨਿਤੀਸ਼ ਕੁਮਾਰ ਸੋਚੀ ਜਾਂਦਾ ਕਿ ਮੈਂ ਬਣੂੰਗਾ ਕਿ ਨਹੀਂ ਬਣੂੰਗਾ। ਦੇਖੋ, ਬੀਜੇਪੀ ਦਾ ਇੱਕ ਰਿਕਾਰਡ ਹੈ
ਹੂੰ
ਔਰ ਉਸ ਰਿਕਾਰਡ ਦੇ ਮਾਹਰ ਨੇ ਉਹਨੂੰ ਟੁੱਟਣ ਨਹੀਂ ਦਿੰਦੇ।
ਹੂੰ
ਇਹ ਜਿਹੜੇ ਸੂਬੇ 'ਚ ਜਾਂਦੇ ਨੇ, ਪੂੰਛ ਬਣ ਕੇ ਜਾਂਦੇ ਨੇ, ਹਾਥੀ ਬਣ ਕੇ ਬਹਿ ਜਾਂਦੇ ਨੇ।
ਹੂੰ
ਇਹ ਜਿਹੜੇ ਸੂਬੇ 'ਚ ਜਾਂਦੇ ਨੇ, ਖੇਤਰੀ ਪਾਰਟੀ ਦੀ ਉਂਗਲ ਫੜ ਕੇ ਅਗਾਂਹ ਨੂੰ ਤੁਰਦੇ ਨੇ ਤੇ ਖੇਤਰੀ ਪਾਰਟੀ ਦੇ ਸਿਰ ਤੇ ਬਹਿ ਕੇ ਉਹਨੂੰ ਅੰਦਰ ਦਬਾ ਦਿੰਦੇ ਨੇ।
ਹੂੰ
ਕਿੰਨੀਆਂ ਖੇਤਰੀ ਪਾਰਟੀਆਂ ਖਾਧੀਆਂ ਹਰਿਆਣੇ 'ਚ ਝਾਤ ਮਾਰੋ, ਚੌਟਾਲੇ ਲੱਭਦੇ ਹੁਣ ਤਾਂ ਕਿਤੇ ਮੈਨੂੰ ਦੱਸ ਦਿਓ।
ਜੀ। ਹੂੰ
ਹੋਰ ਛੱਡੋ, ਚੌਟਾਲਿਆਂ 'ਚੋਂ ਨਿਕਲੀ ਪਾਰਟੀ ਉਹਨਾਂ ਦੇ ਹੈ ਮੁੰਡਿਆਂ ਪੋਤਿਆਂ ਵਾਲੀ, ਉਹ ਪਿਛਲੀ ਵਾਰ ਇਹਨਾਂ ਦੇ ਨਾਲ ਆਈ ਸੀ ਮਨੋਹਰ ਲਾਲ ਖੱਟਰ ਦੇ ਸਮੇਂ, ਉਹ ਖਾਲੀ।
ਜੀ। ਹੂੰ ਹੂੰ
ਪੰਜਾਬ ਦੇ ਵਿੱਚ ਅਕਾਲੀ ਦਲ ਅੱਜ ਕਿਸ ਸਥਿਤੀ 'ਚ ਹੈ? ਮਹਾਰਾਸ਼ਟਰ ਦੇ ਵਿੱਚ ਤੁਸੀਂ ਝਾਤ ਮਾਰ ਕੇ ਦੇਖੋ, ਸ਼ਿਵ ਸੈਨਾ ਜਿਹੜੀ ਇੱਕੋ ਸੋਚ ਉਹ ਬਣੀ ਸੀ, ਉਹਦੇ ਮਗਰ ਲੱਗੇ ਸੀ ਤੇ ਸ਼ਿਵ ਸੈਨਾ ਵੀ ਟੁੱਟੇ ਤੇ ਦੂਏ ਦੇ ਵੀ, ਸ਼ਰਦ ਪਵਾਰ ਵਾਲੀ ਪਾਰਟੀ ਦੇ ਵੀ ਟੁੱਟੇ, ਤੇ ਕਿੱਥੇ ਨੇ ਉਹ ਸਾਰਾ ਕੁਝ?
ਜੀ।
ਸੋ ਇਸ ਲਈ ਇਹ ਸਾਰੇ ਸਵਾਲ ਹੈਗੇ ਨੇ। ਇਸੇ ਤਰ੍ਹਾਂ ਇੱਥੇ ਕਿਸੇ ਸਮੇਂ ਨਿਤੀਸ਼ ਵੱਡੀ ਧਿਰ ਸੀ, ਤੇ ਇਹ ਛੋਟੀ ਧਿਰ ਸੀ।
ਹੂੰ ਹੂੰ
ਪਰ ਪਿਛਲੀਆਂ ਦੋ ਚੋਣਾਂ ਦੇ ਵਿੱਚ ਤਾਂ ਨਿਤੀਸ਼ ਬਹੁਤ ਥੱਲੇ ਜਾ ਰਹੀ ਸੀ ਲਗਾਤਾਰ, ਪਰ ਇਸ ਵਾਰ ਨਿਤੀਸ਼ ਨੇ ਗੇਨ ਕਰਕੇ ਬਰਾਬਰ ਤਾਂ ਲਿਆਂਦਾ।
ਜੀ।
ਹੁਣ ਮੈਨੂੰ ਨਹੀਂ ਪਤਾ ਬੀਜੇਪੀ ਵਾਲਾ ਫਾਰਮੂਲਾ ਚੱਲਿਆ ਕਿ ਨਿਤੀਸ਼ ਦਾ ਫਾਰਮੂਲਾ ਚੱਲਿਆ ਜਾਂ ਸੱਚਮੁੱਚ ਲੋਕਾਂ ਨੇ ਵੋਟ ਪਾਈ। ਪਰ ਇਸ ਤੁਸੀਂ ਕਹਿ ਰਹੇ ਹੋ ਕਿ ਅੱਧ ਤੋਂ ਵੱਧ ਸੀਟਾਂ ਵੱਧ ਗਈਆਂ ਨਿਤੀਸ਼ ਦੀਆਂ, ਲਗਭਗ ਦੁੱਗਣੀਆਂ ਹੋ ਗਈਆਂ, ਪਰ ਉਹਦੇ ਬਾਵਜੂਦ ਵੀ ਇਸ ਵਾਰ ਸਥਿਤੀ ਇਹ ਹੈ ਬਿਹਾਰ ਦੇ ਵਿੱਚ, ਜੇ ਬੀਜੇਪੀ ਚਾਹਵੇ ਤਾਂ ਨਿਤੀਸ਼ ਨੂੰ ਨਾਲ ਰੱਖ ਕੇ ਵੀ ਮੁੱਖ ਮੰਤਰੀ ਤੋਂ ਦੂਰ ਕਰ ਸਕਦੀ ਹੈ, ਤੇ ਜੇ ਨਿਤੀਸ਼ ਅੱਖਾਂ ਦਿਖਾਵੇ ਤਾਂ ਨਿਤੀਸ਼ ਤੇ ਨਿਤੀਸ਼ ਦੇ ਦਲ ਨੂੰ ਬਾਹਰ ਕਰਕੇ ਵੀ ਆਪਣਾ ਮੁੱਖ ਮੰਤਰੀ ਬਣਾ ਸਕਦੀ ਹੈ।
ਹੂੰ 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 ਹੂੰ
ਮਤਲਬ ਬੀਜੇਪੀ ਆਪਣੇ ਦਮ ਤੇ ਸਰਕਾਰ ਬਣਾ ਸਕਦੀ ਹੈ। ਵੈਸੇ ਤਾਂ ਆਪਾਂ ਗੱਲ ਕਰਕੇ ਹਟੇ ਹਾਂ ਕਿ ਦੋ ਸੌ ਤਰਤਾਲੀ ਸੀਟਾਂ ਦੇ ਵਿੱਚੋਂ ਇੱਕ ਸੌ ਬਾਈ ਸੀਟਾਂ ਬਹੁਮਤ ਲਈ ਚਾਹੀਦੀਆਂ।
ਜੀ।
ਵਿਜੇ ਜੀ, ਜੇ ਮਤਲਬ ਕਿ ਉਨਾਨਵੇਂ ਨੱਬੇ ਸੀਟਾਂ ਹੈਗੀਆਂ ਨੇ ਬੀਜੇਪੀ ਕੋਲ ਤੇ ਇਸੇ ਤਰ੍ਹਾਂ ਪਚਾਸੀ ਸੀਟਾਂ ਉਹਨਾਂ ਕੋਲ ਹੈਗੀਆਂ ਨੇ, ਫਿਰ ਤਾਂ ਇਹਨੂੰ ਕਿਸੇ ਹੋਰ ਪਾਸੇ ਝਾਕਣ ਦੀ ਲੋੜ ਨਹੀਂ, ਹੈਨਾ।
ਹੂੰ
ਪਰ ਜੇ ਇਹਨਾਂ ਨੂੰ ਲੱਗੇ ਕਿ ਨਹੀਂ ਨਿਤੀਸ਼ ਵੀ ਘਸਾਉਣਾ ਹੁਣ, ਜਿਹੜਾ ਬੀਜੇਪੀ ਕਰ ਕਦੇ ਵੀ ਕਰ ਸਕਦੀ ਹੈ ਕੁਝ ਵੀ, ਤਾਂ ਫਿਰ ਉਹ ਆਪਣੀਆਂ ਨੱਬੇ ਕੁ ਸੀਟਾਂ ਲੈ ਕੇ ਨਾਲ ਉਹਨਾਂ ਕੋਲ ਚਿਰਾਗ ਪਾਸਵਾਨ ਬੈਠਾ ਜੀ,
ਹੂੰ ਜੀ,
ਜਿਹਨੇ ਪਿਛਲੀ ਵਾਰ ਨਿਤੀਸ਼ ਦੀਆਂ ਜੜ੍ਹਾਂ 'ਚ ਤੇਲ ਦਿੱਤਾ ਸੀ।
ਹੂੰ
ਉਹਦੇ ਉਹਨਾਂ ਉਹਨਾਂ ਸੀਟਾਂ ਤੇ ਬੰਦੇ ਖੜੇ ਕੀਤੇ ਸੀ ਜਿੱਥੇ ਜਿੱਥੇ ਉਹ ਸਾਰਾ ਕੁਝ ਸੀ, ਐਕਟ ਦੀ ਸੈਟਿੰਗ ਕਰ ਲਈ ਸੀ ਕਾਫੀ ਹੱਦ ਤੱਕ। ਉਹਦੇ ਕੋਲ ਉੱਨੀ ਸੀਟਾਂ ਨੇ ਜੀ, ਤੇ ਐਨਡੀਏ ਦੇ ਵਿੱਚ ਨਿਤੀਸ਼ ਤੋਂ ਬਿਨਾਂ ਨੌ ਹੋਰ ਸੀਟਾਂ ਜਿੱਤੇ ਨੇ ਇਹ।
ਜੀ।
ਤੇ ਜੇ ਉਹ ਨੱਬੇ ਸੀਟਾਂ, ਉੱਨੀ ਸੀਟਾਂ, ਉਹ ਨੌ ਉਹ ਮਿਲਾ ਲਈਏ ਤਾਂ ਇੱਕ ਸੌ ਅਠਾਰਾਂ ਉੱਨੀ ਸੀਟਾਂ ਲਗਭਗ ਬਣਦੀਆਂ ਜੀ, ਤੇ ਇੱਕ ਸੌ ਬਾਈ ਚਾਹੀਦੀਆਂ।
ਹੂੰ
ਜਿਹੜੇ ਆਜ਼ਾਦ ਨਾ ਐਨਡੀਏ ਚ ਨੇ ਨਾ ਮਹਾਗਠਜੋੜ ਚ ਨੇ, ਉਹ ਵੀ ਮਤਲਬ ਕਿ ਛੇ ਪਏ ਨੇ ਜੀ ਇੱਥੇ ਜਿਹੜੇ ਜਿੱਤੇ ਨੇ। ਸੋ ਇਸ ਸਥਿਤੀ ਦੇ ਵਿੱਚ ਮਤਲਬ ਕਿ ਉਹ ਵੀ ਹੈਗੇ ਛੇ ਸੀਟਾਂ, ਉਹਨਾਂ ਛੇਆਂ ਨਾਲ ਤਾਂ ਕੱਦੀ ਗੱਲ ਹੋ ਗਈ ਹੋਣੀ ਜੀ, ਉਹਨਾਂ ਚੋਂ ਚਾਰ ਪੰਜ ਤਾਂ ਪੱਕੇ ਹੋਣੇ ਜੀ, ਤੇ ਜਦੋਂ ਮਰਜ਼ੀ ਮਤਲਬ ਕਿ ਇੱਧਰ ਲਿਆ ਕੇ।
ਹੂੰ
ਸੋ ਇਸ ਲਈ ਜੇ ਚਾਹਣ ਤਾਂ ਇੱਕ ਸੌ ਤੇਈ ਚੌਵੀ ਸੀਟਾਂ ਇਹਨਾਂ ਕੋਲ ਬਿਨਾਂ ਨਿਤੀਸ਼ ਤੋਂ ਵੀ ਹੈਗੀਆਂ। ਸੋ ਇਹ ਵੀ ਹੈਗਾ।
ਮੇਰੇ ਖਿਆਲ ਜ਼ਿਆਦਾ ਹੋ ਗਈਆਂ ਸੀਟਾਂ ਦੀਪਕ ਜੀ।
ਤੇ ਮੈਨੂੰ ਲੱਗਦਾ ਇੱਕ
ਮੈਂ ਖਿਆਲ ਆਪਾਂ ਜੇ I think ਕਿਤੇ ਗਿਣਤੀ ਦੁਬਾਰਾ ਕਰੀਏ, ਨੱਬੇ ਇੱਕ
ਨਹੀਂ, ਤੁਸੀਂ ਹੁਣ ਇਹ ਕਰ ਲਓ, ਦੇਖੋ ਜੀ ਉਨਾਨਵੇਂ ਸੀਟਾਂ ਇੱਕ ਨੇ, ਉੱਨੀ ਸੀਟਾਂ ਇੱਕ ਨੇ, ਹੈ ਨੌ ਸੀਟਾਂ ਇੱਕ ਨੇ, ਛੇ ਇੱਕ ਨੇ, ਤੇਈ ਹੋ ਗਈਆਂ ਜੀ।
ਜੀ ਜੀ, ਤੇ ਹੋ ਗਈਆਂ ਇੱਕ ਸੌ ਅੱਠ, ਇੱਕ ਸੌ ਇੱਕ ਸੌ ਸਤਾਰਾਂ ਤੇ ਇੱਕ ਸੌ ਤੇਈ, ਹਾਂ ਹੋ ਗਈਆਂ, ਟੱਪ ਗਿਆ ਕੰਮ। ਯਾ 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 ਜੀ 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 ਹਾਂ।
ਹਾਂ, ਮੈਂ ਉਹ ਕਹਿੰਦਾ ਨਾ ਇੱਕ ਸੌ ਤੇਈ ਚੌਵੀ ਬਣਦੀਆਂ। ਸੋ ਇਹ ਇਹ ਸਥਿਤੀ ਹੈ।
ਹੂੰ
ਸੋ ਇਸ ਲਈ ਇਹ ਇਸ ਸਥਿਤੀ 'ਚ ਹੈਗੇ ਨੇ। ਤੇ ਜਦੋਂ ਇਹ ਐਦਾਂ ਦੀ ਸਰਕਾਰ ਬਣਾਉਣੀ ਹੋਵੇ ਇਹਨਾਂ ਨੇ, ਚਾਹੇ ਨਿਤੀਸ਼ ਨਾਲ ਮਿਲ ਕੇ ਤੇ ਚਾਹੇ ਨਿਤੀਸ਼ ਤੋਂ ਬਿਨਾਂ, ਤਾਂ ਇੱਕ ਧੰਨਵਾਦੀ ਸਰਟੀਫਿਕੇਟ ਇਹਨਾਂ ਨੂੰ ਪ੍ਰਸ਼ਾਂਤ ਕਿਸ਼ੋਰ ਨੂੰ ਦੇਣਾ ਪੈਣਾ।
ਹੂੰ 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 ਜੀ।
ਪ੍ਰਸ਼ਾਂਤ ਕਿਸ਼ੋਰ ਨੇ ਇਹਨਾਂ ਲਈ ਕੰਮ ਕਰਤਾ, ਜਿਹੜਾ ਯੂਪੀ ਦੇ ਵਿੱਚ ਓਵੈਸੀ ਕਰਦਾ ਹੈ, ਕਿ ਉਹ ਕੰਮ ਕਰਤਾ ਉਹਨੇ।
ਹੂੰ ਜੀ, ਹੂੰ
ਸੋ ਬੇਸ਼ੱਕ ਉਹਦੀ ਮਨਸ਼ਾ ਇਹ ਨਾ ਹੋਵੇ, ਬੇਸ਼ੱਕ ਉਹ ਆਪਣੇ ਲਈ ਲੜ ਰਿਹਾ ਹੋਵੇ, ਪਰ ਮਤਲਬ ਕਿ ਦੂਏ ਨੂੰ ਗਿਆਨ ਦੇਣਾ ਬਹੁਤ ਆਸਾਨ ਹੁੰਦਾ ਹੈ ਤੇ ਆਪਣੇ ਤੇ ਲਾਗੂ ਕਰਨਾ ਬਹੁਤ ਔਖਾ ਹੁੰਦਾ ਹੈ।
ਜੀ,
ਉਹ ਪ੍ਰਸ਼ਾਂਤ ਕਿਸ਼ੋਰ ਜਿਹਨੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਸੂਬੇ ਤੋਂ ਲੈ ਕੇ ਦੇਸ਼ ਦੀ ਰਾਜਨੀਤੀ ਤੱਕ ਫਾਰਮੂਲਿਆਂ ਤਹਿਤ ਲਿਆਂਦਾ, ਜਿਹਨੇ ਕੇਜਰੀਵਾਲ ਨੂੰ ਬਣਾਇਆ, ਜਿਹਨੇ ਮਮਤਾ ਨੂੰ ਬਣਾਇਆ, ਸਟਾਲਿਨ ਨੂੰ ਬਣਾਇਆ, ਜਿਹਨੇ ਇੱਥੋਂ ਤੱਕ ਕਿ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣਾਈ ਹੈ ਨਾ, ਉਹ ਜਦੋਂ ਆਪਣੇ ਤੇ ਵਾਰੀ ਤਾਂ ਉਹਦੇ ਫਾਰਮੂਲੇ ਚੱਲੇ ਨਹੀਂ।
ਹੂੰ
ਸੋ ਇਸ ਲਈ ਉਹਨੂੰ ਵੀ ਸੋਚਣਾ ਪੈਣਾ ਕਿ ਉਹ ਕੀ ਕਰ ਗਿਆ ਤੇ ਕੀ ਨਹੀਂ, ਉਹਦੇ ਲਈ ਵੀ ਇਹ ਸਵਾਲ ਰਹਿਣਾ।
ਜੀ, Pathanmajra ਨੇ ਇਹ ਗੱਲ ਆਖੀ ਹੈ ਕਿ ਜਿਹੜੀ ਔਰਤ ਨੇ ਉਹਨਾਂ ਦੇ ਉੱਪਰ ਜਬਰ ਜਨਾਹ ਕਰਨ ਦੇ ਦੋਸ਼ ਲਗਾਏ ਸੀ, ਉਹ ਅਸਲ ਦੇ ਵਿੱਚ ਉਹਨਾਂ ਉਹਨਾਂ ਦੀ ਪਤਨੀ ਹੀ ਨੇ।
ਬਿਲਕੁਲ ਜੀ, Pathanmajra ਇਸ ਮੌਕੇ ਆਸਟ੍ਰੇਲੀਆ 'ਚ ਨੇ, ਇਹ ਤਾਂ ਗੱਲ ਪਹਿਲਾਂ ਹੀ ਬਾਹਰ ਆ ਚੁੱਕੀ ਹੈ।
ਹੂੰ
ਫਿਰ ਆਸਟ੍ਰੇਲੀਆ ਤੋਂ ਇੱਕ ਇੰਟਰਵਿਊ ਉਹਨਾਂ ਦੀ ਸਾਹਮਣੇ ਆਈ ਹੈ ਤੇ ਉਸ ਇੰਟਰਵਿਊ ਦੇ ਵਿੱਚ ਉਹ ਹਵਾਲਾ ਦੇ ਰਹੇ ਨੇ ਕਿ ਜਿਹੜੀ ਮੇਰੇ ਦੇ ਉੱਤੇ ਰੇਪ ਦਾ ਕੇਸ ਕੀਤਾ ਗਿਆ, ਜਿਹੜੀ ਔਰਤ ਵੱਲੋਂ ਇਹ ਦੋਸ਼ ਲਾਏ ਗਏ, ਉਹ ਅਸਲ 'ਚ ਮੇਰੀ ਦੂਜੀ ਪਤਨੀ ਹੈ ਜੀ। ਕਹਿੰਦਾ ਕਹਿੰਦਾ ਉਹਦੀ ਮਾਂ ਨੂੰ ਕੈਂਸਰ ਸੀ ਤੇ ਉਹਦੀ ਉਹਦੀ ਇੱਛਾ ਸੀ ਤਾਂ ਮੈਂ ਵਿਆਹ ਕਰਾਇਆ।
ਹੂੰ
ਹੁਣ ਮਤਲਬ ਕਿ ਇੱਕ ਤਾਂ ਇਹ ਪਤਨੀ ਵਾਲਾ ਮਾਮਲਾ, ਫਿਰ ਦੂਜੇ ਵਿਆਹ ਵਾਲਾ ਮਾਮਲਾ। ਹੁਣ ਇਹ ਆਮ ਆਦਮੀ ਪਾਰਟੀ ਦੂਜੇ ਵਿਆਹਾਂ ਵਾਲੇ, ਪਹਿਲੇ ਵਿਆਹ ਤੇ ਦੂਜੇ ਵਿਆਹ ਖਾਸੇ ਚਰਚਾ ਚੱਲ ਰਹੇ ਨੇ ਇਹਨਾਂ ਦੇ, ਹੈ ਨਾ, ਤੇ ਇਹ ਨਵਾਂ ਪਹਿਲੂ ਉੱਭਰ ਕੇ ਆ ਗਿਆ। ਪਰ ਹੁਣ ਇਹ ਕਹਿੰਦਾ ਕਿ ਮੇਰੀ ਪਤਨੀ ਤੋਂ ਜਬਰੀ ਮੇਰੇ ਤੇ ਦੋਸ਼ ਲਵਾਏ ਗਏ, ਉਹ ਮੇਰੀ ਦੂਜੀ ਪਤਨੀ ਹੈ।
ਹੂੰ
ਹੁਣ ਇਸ ਮਸਲੇ ਨਾਲ ਕੀ ਕੇਸ ਨਵੇਂ ਪਾਸੇ ਨੂੰ ਜਾ ਰਿਹਾ? ਵੈਸੇ ਉਹਨੇ ਦਮ ਭਰਿਆ ਕਿ ਆਉਂਦੇ ਅਗਲੇ ਦਸ ਬਾਰਾਂ ਦਿਨਾਂ ਦੇ ਵਿੱਚ ਮੈਨੂੰ ਬੇਲ ਮਿਲ ਜਾਣੀ ਹੈ ਤੇ ਫਿਰ ਮੈਂ ਪੰਜਾਬ ਵਾਪਸ ਆ ਕੇ ਸਾਹਮਣਾ ਕਰੂੰਗਾ। ਪਰ ਕੀ ਉਹਦੇ ਲਈ ਆਉਣਾ ਆਸਾਨ ਹੋਊਗਾ ਜੀ? ਇੱਥੇ ਤਾਂ ਬੰਦਾ ਜ਼ਮਾਨਤ ਤੇ ਅਜੇ ਇੱਕ ਤੋਂ ਕੇਸ ਚੋਂ ਬਾਹਰ ਨਹੀਂ ਨਿਕਲਦਾ, ਦੂਆ ਕੇਸ ਪਾਉਂਦੇ। ਸੋ ਸੱਤਾਧਾਰੀ ਧਿਰ ਦੀ ਇਹ ਵੀ ਤਾਂ ਤਾਕਤਾਂ ਕੰਮ ਕਰਦੀਆਂ ਨਾ।
ਹੂੰ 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 ਹੂੰ
ਸੋ ਕੀ Pathanmajra ਦੇ ਮਾਮਲੇ 'ਚ ਵੀ ਚੁਣੌਤੀ ਹੋਊਗੀ ਉਹਦੇ ਲਈ? ਪਰ ਫਿਲਹਾਲ ਉਹਨੇ ਕਿਹਾ ਕਿ ਜਿੱਦਾਂ ਹੀ ਮੈਨੂੰ ਬੇਲ ਮਿਲ ਗਈ, ਮੈਂ ਪੰਜਾਬ ਵੀ ਵਾਪਸ ਆਊਂਗਾ ਤੇ ਮੈਂ ਸਾਬਤ ਕਰੂੰਗਾ ਕਿ ਉਹ ਮੇਰੀ ਪਤਨੀ ਸੀ, ਉਦੋਂ ਜਬਰੀ ਮੇਰੇ ਤੇ ਕੇਸ ਕਰਾਇਆ ਗਿਆ ਜੀ।
ਹੂੰ ਦੀਪਕ ਜੀ, ਸਮਾਂ ਦੇਣ ਲਈ ਤੁਹਾਡਾ ਬਹੁਤ ਧੰਨਵਾਦ। ਅਗਲੇ ਹਫਤੇ ਸੋਮਵਾਰ ਫੇਰ ਗੱਲ ਕਰਦੇ ਹਾਂ। ਤੁਹਾਡਾ ਵੀਕਐਂਡ ਖੁਸ਼ਗਵਾਰ ਰਹੇ। ਸਤਿ ਸ਼੍ਰੀ ਅਕਾਲ। Thank you.
ਸਤਿ ਸ਼੍ਰੀ ਅਕਾਲ, ਬਹੁਤ ਸ਼ੁਕਰੀਆ।
ਮਿਹਰਬਾਨੀ।